ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਫੂਡੂ ਕਹਿਣ ਲੱਗਦਾ। ਤੇ ਇਸ ਟਾਈਮ ਆਪਾਂ ਹੈਗੇ ਸ਼ਾਮ ਸੈੱਲ ਜਮਹੂਰੀਆ ਤੇ ਐਂਟਰੀ ਕਰਾਉਣ ਚੱਲੇ ਆ ਗੱਡੀ ਦੀ। ਐਂਟਰੀ ਕਰਾ ਕੇ ਫੇਰ ਹੈਲੋ ਤੇ ਤੁਹਾਨੂੰ ਦਿਖਾਉਂਦੇ ਆ ਗੱਡੀ। ਹਾਂ, ਬਣਾਈ ਵੀ ਆ ਆਪਣੀ ਉਹ ਆ ਕੇ ਸਟੇਅਰਿੰਗ। ਤੇ ਯਾਰ ਇਹਦਾ ਗੇਟ ਸਾਲਾ, ਗੇਟ ਦਾ ਖਾਸੀ ਅੱਗੇ ਆ ਹਲੇ। ਬਾਈ ਨੇ ਪਹਿਲਾਂ ਹੀ ਭੇਜਤਾ ਮੈਨੂੰ ਗੱਡੀ ਸਾਈਡ 'ਚ ਲਵਾ ਕੇ। ਤੇ ਪਿੱਛੇ ਖੜ੍ਹਾ ਸੀਗਾ RTO। RTO ਕਵੇ, ਕਹਿੰਦਾ ਰੋਕ, ਰੋਕ, ਰੋਕ। ਮੈਂ ਕਿਹਾ ਖਾਲੀ ਆ, ਖਾਲੀ ਆ, ਖਾਲੀ ਆ। ਮੈਨੂੰ ਨਾ ਬਾਠ ਬਾਈ ਮਿਲਿਆ ਸੀਗਾ ਰੋਪੜ ਵਾਲਾ, ਕਲਿੰਕਰ ਤੇ ਚੱਲਦਾ ਹੁੰਦਾ ਸੀਗਾ ਸਾਡੇ ਨਾਲ। ਉਹਨੇ ਪਹਿਲਾਂ ਹੀ ਦੱਸਤਾ, ਕਹਿੰਦਾ ਰੋਕੀਂ ਨਾ, ਹੈਂ, ਕਹਿੰਦਾ ਰੋਕਣਗੇ ਤੈਨੂੰ, ਕਹਿੰਦਾ ਕੋਈ ਉਹ ਨਹੀਂ, ਕਹਿੰਦਾ ਸਰਦਾਰ ਬੰਦੇ ਨੂੰ ਨਹੀਂ, ਕਹਿੰਦਾ ਉਹ ਕਰਦੇ ਹੈਗੇ ਜ਼ਿਆਦਾ। ਮੈਂ ਕਿਹਾ ਕੋਈ ਨਹੀਂ ਬਾਈ, ਤੇ ਆਪਾਂ ਨੇ ਰੋਕੀ ਓ ਨਹੀਂ। ਤੇ ਹੁਣ ਐਂਟਰੀ ਕਰਾ ਕੇ ਬਾਈ ਜੋਗੀ ਚਾਹ ਪਾਣੀ ਲੈ ਜਾਂਦੇ ਆ ਇੱਥੋਂ। ਹਾਂਜੀ ਮਿੱਤਰੋ, DO ਸਾਡਾ ਹਲੇ ਆਇਆ ਨਹੀਂ। 1 ਤੇ ਵੀ 2 ਹੀ ਵੱਜ ਗਿਆ ਸਮਝ। ਤੇ ਮੈਂ ਕਿਹਾ ਚੱਲ ਇੰਨੇ ਵਿਹਲੇ ਬੈਠੇ ਆ, ਪਾਲਸ਼ ਹੀ ਮਾਰ ਲਈਏ, ਹੋਰ ਤਾਂ ਕੋਈ ਕੰਮ ਹੈ ਨਹੀਂ ਸਾਨੂੰ। ਲੱਗੇ ਵੇ ਹੁਣ ਪਾਲਸ਼ਾਂ ਪੂਲਸ਼ਾਂ ਮਾਰ ਕੇ ਫੇਰ ਮਿਲਦੇ ਆ ਤੁਹਾਨੂੰ। ਆਹ ਦੇਖੋ ਬਾਈ, ਮਾਲ ਨਾ ਮੈਂ ਇਹਨਾਂ ਨੂੰ ਪਹਿਲਾਂ ਕਿਹਾ, ਮੈਂ ਕਿਹਾ ਉਹ ਕਰੋ ਵੀ ਇਹਨੂੰ ਜਿਹੜਾ ਆਹ ਮਾਲ ਆ ਵੀ ਇਹਦੇ ਵਿੱਚ ਰੱਖ ਦਿਓ, ਔਰ ਇਧਰੋਂ ਥੋੜ੍ਹਾ ਜਿਹਾ ਉਤਾਰ ਕੇ ਆਹ ਰੱਖ ਦਿਓ। ਮੈਂ ਕਿਹਾ ਹੁਣ ਗੱਡੀ ਇੱਕ ਪਾਸੇ ਨੂੰ ਐ ਟੇਢੀ ਆ, ਲਾਸਟ ਵਾਲਾ ਕਰ ਦੇਗਾ, ਲਾਸਟ ਵਾਲਾ ਕਰ ਦੇਗਾ। ਲਾਸਟ ਵਾਲਾ ਹੱਥ ਖੜ੍ਹੇ ਕਰ ਗਿਆ, ਕਹਿੰਦਾ ਮੈਂ ਨਹੀਂ ਕਰਦਾ ਹੈ, ਕਹਿੰਦਾ ਹਾਈਡਰੇ ਵਾਲੇ ਨੂੰ ਕਹੋ। ਹੁਣ ਹਾਈਡਰੇ ਵਾਲੇ ਨੂੰ ਕਿਹਾ, ਮੈਂ ਕਿਹਾ ਵੀ ਮੈਂ ਨਹੀਂ ਗੱਡੀ ਲੈ ਕੇ ਜਾਂਦਾ, ਆਹ ਉਰੀ ਖੜ੍ਹੀ ਆ, ਆਪਣੀ ਨੂੰ ਕਰ ਸੈੱਟ। ਹੁਣ ਆਓ ਮਿੱਤਰੋ, ਮਾਲ ਕਰਾ ਲਿਆ ਆਪਾਂ ਨੇ ਸੈੱਟ ਸਾਰਾ, ਤੇ ਹੁਣ ਬੱਤੇ ਲਾਨੇ ਆ। ਉਹ ਪਿੱਛੇ ਵਾਲਾ ਤਾਂ ਲਾਤਾ, ਤੇ ਇੱਧਰ ਦੇਖ, ਉਹ ਬਾਈ ਲੱਗੇ ਵੇ ਆ ਬੱਤੇ ਲਾਣ। ਇਹ ਵੀ ਆਪਣੇ ਏਰੀਏ ਦੇ ਆ ਬਾਈ।
ਇਹਨਾਂ ਨੇ ਭਰਿਆ ਸਰੀਆ ਤੇ ਆਪਾਂ ਨੂੰ ਤਾਂ ਤਰਪਾਲ ਪਾਣੀ ਪੈਣੀ ਨਹੀਂ, ਉਹਨਾਂ ਨੂੰ ਬਾਈਆਂ ਨੂੰ ਤਰਪਾਲ ਪਾਣੀ ਪੈਣੀ। ਹੁਣ ਆਹ ਬਾਈ, ਉਹ ਬਾਈ ਕੁਛ ਕਹਿ ਰਹੇ ਸੀਗੇ, ਹੁਣ ਬਾਈ ਚੁੱਪ ਹੋਊਗਾ ਤਾਂ ਉਹਨਾਂ ਦੀ ਵਿਚਾਰਿਆਂ ਦੀ ਗੱਲ ਸੁਣੂ। ਬਾਈ ਕਹਿੰਦਾ ਵੀ ਵਲੌਗ ਬਣਾ ਦੇ ਵੀ ਆਪਣੇ ਏਰੀਏ ਦੇ ਬੰਦੇ। ਮੈਂ ਕਿਹਾ ਮੈਂ ਥਾਰੇ ਕਹਿਣੇ ਤੇ ਪਹਿਲਾਂ ਹੀ ਬਣਾ ਦਿਆ। ਬਾਈ ਮੰਨ ਲਾ ਹਨਾ, ਸਾਫ਼ ਤਾਂ ਨਹੀਂ ਆ ਰਹੀ ਫੋਟੋਆਂ ਥਾਰੀਆਂ, ਪਰ ਐਂ ਵੀ ਪਛਾਣ ਹੋ ਜਾਏਗੀ ਵੀ ਹਾਂ ਵੀ ਮਾਰੀ ਵੀਡੀਓ ਹੈ। यो इस पर तार बंडल वाली पता नहीं पाने की ਲੋੜ ਤਰਪਾਲ ਹੈ ਨਾ। मेरे पास तो गार्डर है, ਮੇਰੇ ਪਾਸ ਗਾਰਡਰ ਹੈ, ਗਾਰਡਰ। ਓ ਤੇਰੀ, ਪੈ ਗਿਆ ਪਟਾਖਾ। Happy birthday to you. ਉਹ ਬਈ ਇਹ ਜਿਹੜੇ ਕੰਪਨੀ 'ਚ ਉਹ ਆ ਨਾ ਟਿੱਪਰ, ਨਹੀਂ ਟਿੱਪਰ ਵਾਲੇ ਦਾ ਨਹੀਂ ਪਿਆ, ਤਾਰ ਬੰਡਲ ਲੱਦੀ ਹੋਈ ਮੈਨੂੰ ਲੱਗਦਾ ਉਹ ਬਾਈ ਦਾ ਪਿਆ ਵਿਚਾਰੇ ਦਾ। ਚਲੋ ਆਪਾਂ ਲਾਈਏ ਫਿਰ ਬੱਤੇ। ਹਾਂਜੀ ਮਿੱਤਰੋ, ਟਾਈਮ ਹੋ ਗਿਆ 9 ਵੱਜ ਕੇ 22 ਮਿੰਟ। ਵੋਲਵੋ ਵਾਲਿਆਂ ਨੇ ਟਿੱਪਰ ਵੀ ਪਾ ਲਏ। ਹਾਂ, ਵੋਲਵੋ ਦਾ ਥੋੜੀ ਆ ਇਹ, ਇਹਦਾ ਊਂ ਲਿਖਾਇਆ ਵਾ।
ਵੋਲਵੋ ਵਾਲੇ ਦੇ ਟਿੱਪਰ ਹੈਗੇ ਆ।
ਆਹੋ, ਵੋਲਵੋ ਵਾਲਿਆਂ ਦੇ ਤਾਂ ਹੈ, ਪਰ ਵੋਲਵੋ ਵਾਲਿਆਂ ਦਾ ਐ ਨਹੀਂ ਨਾ ਲਿਖਿਆ ਪਾ ਹੁੰਦਾ।
ਉਹਨੂੰ ਤਾਂ ਅਗਲੇ ਨੂੰ ਵੋਲਵੋ ਹੀ ਆ।
ਸੱਤ ਰੰਗ। ਹਾਂ। ਇਹਨੇ ਭਾਈ, ਮੈਂ ਯਾਰ ਕਿਆ ਕਹਿਣ ਲੱਗਾ ਤਾ, ਹਾਂ, ਗੱਡੀ ਗਈ ਭਰ, ਆਪਣੀ ਬਿੱਲ ਬਿਲਟੀਆਂ ਮਿਲ ਗਈਆਂ ਤੇ ਹੁਣ ਹੋਟਲ ਤੇ ਖੜਾਂਗੇ ਜਾ ਕੇ ਆਪਾਂ। ਤੇ ਫੇਰ ਅਗਲੀ ਗੱਲਬਾਤ ਸਵੇਰੇ ਕਰਦੇ ਆਂ, ਹੁਣ ਅੱਜ ਥੱਕ ਗਏ।
ਗੁਜਰਾਤ ਚੋਂ 60 ਟਨ ਸੋਨਾ।
ਦੇਖ ਲਓ, 60 ਟਨ ਕਹਿ ਦਿੰਦੇ
ਜਿਹੜੇ ਹੀਰੇ ਜਵਾਹਰਾਤ ਉਹ ਆ। ਇੱਕ ਸਾਲ ਲੱਗਾ ਉਹਨੂੰ ਪੂਰਾ ਵਾਪਸ ਜਾਣ ਚ, 15 ਦਿਨ ਉੱਥੇ ਰੁਕਿਆ ਉਹ।
ਮਤਲਬ ਢੋਆ ਢੋਆਈ ਕਰਨ ਨੂੰ।
ਆਹੋ, ਖੁਦਾਈ ਕੀਤੀ ਨਾ ਉਹਨੇ ਫਿਰ। ਹਾਂਜੀ, ਜਿੰਨਾ ਵੀ ਥੱਲੇ ਪੁੱਟ ਪੱਟ ਸਕਦਾ ਸੀ, ਕਿਸੇ ਚੀਜ਼ ਨੂੰ ਢੋਣ ਲੱਗਿਆ ਟਾਈਮ ਤਾਂ ਲੱਗਦਾ ਹੀ ਉਦੋਂ ਕਿਹੜਾ ਇੰਨੀਆਂ ਮਸ਼ੀਨਾਂ ਹਨ।
ਲੱਗਦਾ ਹੀ ਹੈ, ਹਾਂ ਜੀ, ਹਾਂ।
ਕਹੀਆਂ ਕੁਹਾੜਿਆਂ ਨਾਲ ਹੀ ਸੀ, ਹੋਰ ਹਾਂ।
ਕਰਿਆ ਸਾਰਾ ਕੁਛ। ਹਾਂਜੀ।
60 ਟਨ।
60 ਟਨ।
ਭੈਣ ਦੀ ਆ।
ਆ ਉਹੀ ਦਰਵਾਜ਼ੇ ਜਿਹੜੇ ਅੰਮ੍ਰਿਤਸਰ 'ਚ ਲੱਗੇ ਨੇ, ਉਹੀ ਲੈ ਕੇ ਆਇਆ ਸੀ। ਉਹਦਾ ਫਿਰ ਮਤਲਬ ਬਾਅਦ ਦੇ ਵਿੱਚ ਉਹ ਇੱਕ ਸ਼ਾਹ ਸ਼ੁਜਾ ਹੋਇਆ।
ਹਾਂਜੀ।
ਅਫਗਾਨਿਸਤਾਨ ਦਾ ਹੀ ਸੀ ਉਹ ਵੀ। ਉੱਥੋਂ ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਬੰਦ ਕਰਤਾ ਸੀ ਉੱਧਰ ਦੇ ਅਫਗਾਨਿਸਤਾਨ ਦੇ ਰਾਜੇ ਨੇ ਹੀ ਧੋਖੇ ਨਾਲ। ਪਲਟਾ ਵੱਜ ਗਿਆ ਜਿਵੇਂ ਨੇਪਾਲ 'ਚ ਵੱਜਿਆ ਰਾਜ ਦਾ।
ਹਾਂ, ਹਾਂ।
ਤੇ ਉਹਦੇ ਤੋਂ ਫਿਰ ਉਹਦੀ ਬੇਗਮ ਮਹਾਰਾਜਾ ਰਣਜੀਤ ਸਿੰਘ ਕੋਲ ਆਈ ਕਿ ਮੇਰੇ ਬੰਦੇ ਨੂੰ ਛਡਾ ਦੇ। ਉਹਨਾਂ ਕਿਹਾ ਕੋਹਨੂਰ ਹੀਰਾ, ਹੋਰ ਦੋ ਚਾਰ ਚੀਜ਼ਾਂ ਨੇ ਵੀ ਇਹ ਮੈਂ ਲੈਣੀਆਂ ਨੇ।
ਹਾਂਜੀ।
ਤੇ ਉਹ ਫਿਰ ਜਿਹੜੀਆਂ ਸੀ ਉਹਦੇ ਕੋਲ ਲੈ ਲਈਆਂ ਸਨ। ਇੱਕ ਲੈਲੀ ਘੋੜੀ ਸੀ, ਮਤਲਬ ਜਿਹੜੀ ਨੱਚਦੀ ਸੀ, ਡਾਂਸ ਕਰਦੀ ਸੀ।
ਹਾਂ।
ਹੋਰ ਕੋਹਨੂਰ ਹੀਰਾ, ਇਹ ਸਾਰੀਆਂ ਚੀਜ਼ਾਂ ਉਹਨੂੰ ਫਿਰ ਛਡਾ ਤਾ।
ਤਾਂ ਹੀ ਉਹ ਡੌਲੇ ਨਾਲ ਬੰਨ੍ਹ ਕੇ ਰੱਖਦਾ ਸੀਗਾ ਮਹਾਰਾਜਾ।
ਹਾਂ, ਉਹ ਕਹਿੰਦਾ ਵੀ ਇਹਦੇ ਜ਼ੋਰ ਨਾਲ ਲਿਆ।
ਹਾਂ, ਕਹਿੰਦਾ ਜ਼ੋਰ ਨਾਲ ਲਿਆ। ਕਹਿੰਦਾ ਜਿਨ੍ਹਾਂ ਨੇ ਮੱਥੇ ਰਗੜ ਕੇ ਲਿਆ ਹੋਣਾ, ਕਹਿੰਦਾ ਉਹ ਮੱਥੇ ਤੇ ਲਾਉਂਦੇ। ਕਹਿੰਦਾ ਆਪਾਂ ਡੌਲੇ ਦੇ ਜ਼ੋਰ ਤੇ ਲਿਆ, ਆਪਾਂ ਡੌਲੇ ਨਾਲ ਬੰਨ੍ਹਣਾ।
ਉਹ ਬੜਾ ਦਿਮਾਗੀ ਸੀ, ਬਹੁਤ ਜ਼ਿਆਦਾ ਦਿਮਾਗੀ। ਉਹ ਅਗਰ ਕਿਸੇ ਨੂੰ ਜਿੱਤ ਲੈਂਦਾ ਸੀ ਨਾ, ਤੇ ਜੇ ਉਹ ਬੰਦਾ ਵਾਪਸ ਉਹਦੇ ਕੋਲ ਮਤਲਬ ਆ ਜਾਂਦਾ ਸੀ ਨਾ, ਤੇ ਰਾਜ ਉਹਨੂੰ ਵਾਪਸ ਦੇ ਦਿੰਦਾ ਸੀ। ਇੰਨਾ ਦਿਆਲੂ ਸੀਗਾ, ਕੋਲ ਬਿਠਾਉਂਦਾ ਸੀ ਸਨਮਾਨ, ਉਹਨੂੰ ਬੇਇੱਜ਼ਤੀ ਨਹੀਂ ਕਰਦਾ।
ਹਾਂ।
ਇਹ ਦੋ ਲੁਟੇਰੇ ਜਿਹੜੇ ਨੇ, ਇਹ ਈਰਾਨ ਤੋਂ ਆਏ ਨੇ, ਮੀਰ ਕਾਸਮ ਤੇ ਨਾਦਰ ਸ਼ਾਹ।
ਹਾਂ।
ਤੇ 276 ਹਮਲੇ ਇੱਥੋਂ ਆਏ ਨੇ, ਜਿਨ੍ਹਾਂ ਨੇ ਜਨਾਨੀਆਂ ਕਾਬਲ ਜਾ ਕੇ ਵਿਕਦੀਆਂ ਸਨ।
ਆਹ ਚਾਹ ਦੀ ਇੱਕ।
ਹਾਂ।
ਜਿਹੜਾ ਅੱਜ ਸਾਡਾ ਭਾਰਤ ਉਹਦੇ ਨਾਲ, ਉਹਨਾਂ ਨਾਲ ਹੱਥ ਮਿਲਾ ਰਿਹਾ। ਇਹਨਾਂ ਦੀਆਂ ਇੱਜ਼ਤਾਂ ਨੂੰ ਭੈਣ ਚੋਦ ਰਗੜ ਰਗੜ ਕੇ ਉਹਨਾਂ ਨੇ, ਜਿੱਦਣ ਉਹਨਾਂ ਨੇ ਤਾਲਿਬਾਨ ਜਿੱਤੇ ਨੇ ਨਾ, ਉਹਨਾਂ ਨੇ ਕਿਹਾ ਸੀ ਕਿੰਨੀ ਵਾਰੀ, ਫਿਰ ਇਹ ਨਾ ਹਰੀ ਸਿੰਘ ਨਲੂਏ ਦਾ ਇੱਕ ਮੰਤਰੀ ਹਿੰਦੂ ਸੀਗਾ, ਉਹ ਡਿਆ ਸੀ ਦੇਣ ਵੀ ਉਹ ਵਹਾਂ ਕਾ ਗਵਰਨਰ ਰਹਾ, ਵਹਾਂ ਕਾ ਇਹ ਰਹਾ। ਇਹ ਉਹ ਰਿਹਾ, ਪੰਜਾਬ ਤਾਂ ਅੱਡ ਹੀ ਸੀਗਾ।
ਹਾਂ।
ਉਹ ਪੰਜਾਬ ਤਾਂ ਦੇਸ਼ ਹੀ ਅਲੱਗ ਸੀ।
ਹਾਂ। ਨਾਲੇ ਉਹ ਤਾਂ ਦੇਖ, ਜਿਹੜਾ ਸੀ ਨਾ ਆਪਣਾ ਮਹਾਰਾਣਾ ਪ੍ਰਤਾਪ, ਉਹਦਾ ਸਾਥ ਜਿਹੜਾ ਸੀਗਾ ਰਾਜਪੂਤ ਛੱਡ ਗਏ ਸਨ।
ਹਾਂਜੀ।
ਉਹਨੇ ਫਿਰ ਭੀਲ ਇਕੱਠੇ ਕਰਕੇ ਨਾ 12,000, ਹਾਂਜੀ, ਤੇ ਦੁਬਾਰਾ ਮਤਲਬ ਚਿਤੌੜ ਦਾ ਕਿਲ੍ਹਾ ਜਿੱਤਿਆ।
ਠੀਕ ਹੈ।
ਰਾਜਪੂਤਾਂ ਨੇ ਉਦੋਂ ਬਾਅਦ ਚ ਕੋਈ ਲੜਾਈ ਨਹੀਂ ਕੀਤੀ।
ਹਾਂ।
ਇਤਿਹਾਸ 'ਚ ਪੜ੍ਹ ਲਓ। ਤੇ ਜਿਹੜਾ ਸ਼ਿਵਾਜੀ ਮਰਾਠਾ ਸੀਗਾ, ਉਹਦੇ ਵੀ ਮਤਲਬ ਉਦੋਂ ਬਾਅਦ ਚ ਮਰਾਠਿਆਂ ਨੇ ਕੋਈ ਲੜਾਈ ਨਹੀਂ ਕੀਤੀ ਉਹਦੇ ਮਰਨ ਤੋਂ ਬਾਅਦ ਚ।
ਹਾਂਜੀ, ਉਸ ਤੋਂ ਬਾਅਦ?
ਹਾਂ, ਸਿੱਖ ਗੁਰੂ ਗੋਬਿੰਦ ਸਿੰਘ ਦੇ ਜਾਣ ਤੋਂ ਬਾਅਦ ਚ ਲੜਾਈਆਂ ਹੀ ਅੱਜ ਤੱਕ ਲੜਦੇ ਆਏ ਨੇ, ਇਹ ਨਹੀਂ ਹਟੇ ਪਿੱਛੇ।
ਹਾਂ।
ਇਹਨਾਂ ਨੇ ਨਹੀਂ ਛੱਡਿਆ ਇਹ। ਚਾਹੇ ਦੇਸ਼ ਦੀ ਗੱਲ ਹੋਵੇ, ਚਾਹੇ ਕੌਮ ਦੀ ਹੋਵੇ, ਚਾਹੇ ਕੋਈ ਵੀ ਹੋਵੇ।
ਬਾਜੀ ਸਾਲੇ ਜਿਹੜੇ ਵਿੱਚ ਗੱਦਾਰ ਪੈਦਾ ਹੋ ਗਏ ਨਾ, ਉਹਨਾਂ ਨੇ
ਉਹ ਤੇ ਹੈ ਹੀ ਹੈ।
ਕੰਮ ਖਰਾਬ ਕਰ
ਭੱਠਾ।
ਉਹ ਉਹਨਾਂ ਦੀਆਂ ਧੌਣਾਂ ਬਚਣੀਆਂ ਨਹੀਂ ਵੀਰ, ਉਹ ਵੱਢੀਆਂ ਹੀ ਜਾਣੀਆਂ ਨੇ।
ਉਹ ਤਾਂ ਜਾਣੀ ਜਾਣੀ ਆ।
ਹਾਂ, ਇਹ ਨਹੀਂ ਗੱਲ ਵੀ ਆਪਾਂ ਜਦੋਂ ਧੌਣ ਕਿਸੇ ਦੇ ਅੱਗੇ ਕਰ ਦਈਏ ਤਾਂ ਉਹ ਵੱਢੇਗਾ ਨਾ।
ਹਾਂ।
ਵੱਢੀਆਂ ਹੀ ਜਾਣੀਆਂ, ਉਹਨਾਂ ਦੀਆਂ ਪਹਿਲੋਂ ਵੱਢੀਆਂ ਜਾਣੀਆਂ। ਜਦੋਂ ਦੇਸ਼ ਆਜ਼ਾਦੀ ਦੀ ਲਹਿਰ ਚੱਲੀ ਨਾ, ਇੱਕ ਬੱਬਰ ਲਹਿਰ ਚੱਲੀ ਸੀ, ਬੱਬਰ।
ਹਾਂਜੀ,
ਉਹਨਾਂ ਨੇ ਕੀ ਕੀਤਾ ਸੀ, ਉਹ ਪਹਿਲੋਂ ਸਭ ਤੋਂ ਜਿਹੜੇ ਲੰਬੜਦਾਰ ਸਨ, ਉਹਨਾਂ ਨੂੰ ਮਾਰਿਆ ਉਹਨਾਂ ਨੇ।
ਬੱਬਰਾਂ ਨੇ।
ਉਹ ਲੰਬੜਦਾਰਾਂ ਨੂੰ 25 ਕਿੱਲੇ ਤੇ ਘੋੜੀ ਗੌਰਮਿੰਟ ਨੇ ਦਿੱਤੀ ਹੁੰਦੀ ਸੀ ਅੰਗਰੇਜ਼ਾਂ ਨੇ, ਵੀ ਸਾਨੂੰ ਦੱਸਿਓ ਕਿਹੜਾ ਬੰਦਾ ਆਵਾਜ਼ ਉਠਾ ਰਿਹਾ, ਕਿੱਦਾਂ ਕਿੱਦਾਂ।
ਹਾਂਜੀ।
ਹੋਰ ਵੀ ਕਈ ਛੂਟਾਂ ਹਨ ਉਹਨਾਂ ਨੂੰ। ਤੇ ਦੱਸਦੇ ਨੇ ਵੀ انگریزاں نے لکھیا ہوندا سی، کتے دا تے انڈین بندے دا ملنا مطلب
ہاں، اندر آنا منع۔
کتا سمجھدے سن۔ ہاں۔ لیکن فیر جدوں پنجاب تے الگ سیگا ای اے، تے دسدے نیں اک ولیم بینٹنک ہویا، شملے رہندا سی۔
گورا۔
اوہنے نا، ہاں، ہری سنگھ نلوے، اوہنے مطلب مہاراجا رنجیت سنگھ نوں بلایا۔
ہاں جی۔
مہاراجا رنجیت سنگھ نے فیر ہری سنگھ نلوے نوں چنیا کہ توں جا۔ ہاں۔ فیر اوہ لاؤ لشکر لے کے تے اپنا 200-250 بندے نوں نال لے کے، ہاں جی، جا کے اوتھے ملیا۔ اوہدی زنانی 50 زنانیاں نوں نال لے کے تے اوہ اوتھے مطلب نچی اے۔
اچھا جی۔
ہاں۔
ہری سنگھ نلوے دے موہرے؟
ہاں۔ اینا اوہناں نے سواگت کیتا پورا، اوہدی ہسٹری پڑھی میں بہت زیادہ۔ کہندے دیکھ لو، اک پاسے کی لکھیا سی تے ایدھر ایہہ پنجاب سیگا جیہنے ایڈیاں ماراں ماریاں، افغانستان تک دی دھول چٹا کے سالا جت لیا۔
صحیح گل اے۔ اوہی گل آ جی، کڈا کو بڑا اوہ یودھا ہونا، ہاں، جیہنوں اوہ افغانی عورت نے کہہ تا وی مینوں تیرے ورگا پت چاہیدا۔ کڈا یودھا ہوؤگا۔ ہاں۔ نالے اتہاس دے وچ گلاں درج اے۔
بنیاں نیں، اوہ خبراں بنیاں نیں۔
ہاں۔
ہاں جی مترو، ست سری اکال۔
اوہ ایداں اوہناں دے جیہڑے کردار سن نا،
ہاں جی۔
سنو باپو دیاں گلاں۔
ہاں جی۔
اج نا دلی دی مکھ منتری جیہڑی پہلی رہی اے، شیلا دیکشت، اوہ دسن ڈئی سی، کہندی امرتسر، میں رہن والی امرتسر دی آں تے دلی جدوں آؤنا ہوندا سی نا، ہاں جی، تے ٹرین چ بہنا تے ساڈے وی ماں پیو نے ویکھ لینا وی سردار جی بیٹھے نیں، کوئی نہیں گل، ہن تینوں جا۔
ہاں جی۔
اینا مطلب اوہ۔
اپنے تاں جی لوک بھل گئے ساریاں قربانیاں، تقریباً بھل ای گئے جی۔
گل تاں ایہی اے نا، ਜਦੋਂ آپاں اپنا ورثہ بھل جاواں گے،
ختم اے جی فیر سب۔
ختم۔
فیر کیا رہ جانا پچھے؟ فیر کجھ نہیں پچھے رہندا جی۔ آہ ہن تسیں آہ چلو شہیدی ہن دن آ جانے آ، آہ تسیں آؤنے دے۔
ہاں، کئیاں نے وچ کرسمس اوہ کرنا۔
گاندھی دے جنم دن تے ٹھیکا بند رہندا۔ مہاتما گاندھی دے جنم دن تے ਠੇਕੇ ਬੰਦ ਕਰ ਦਿੰਦੇ ਆ ਜੀ। 12 ਵਜੇ ਤੋਂ ਬਾਅਦ ਖੁੱਲ੍ਹਦੇ ਆ। ਤਾਂ ਉਹ ਕਿੱਡਾ ਬੜਾ ਕਤਲੇਆਮ ਹੋਇਆ ਉਹ ਟਾਈਮ, ਉਹ ਦਿਨ ਠੇਕੇ ਸਾਰੇ। ਚਲੋ ਮੰਨਦੇ ਆ ਵੀ ਉਹ ਸ਼ਹਿਰਾਂ 'ਚ ਚੱਲ ਇਹਨਾਂ ਦਾ ਨਹੀਂ ਵੀ ਆਹੋ, ਕਮ ਸੇ ਕਮ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਉੱਥੇ 2-2, 4-4 ਕਿਲੋਮੀਟਰ ਦੇ ਆਲ ਦੁਆਲ ਉੱਥੇ ਤਾਂ ਬੰਦ ਚਾਹੀਦੇ।
ਪਰ ਉਹ ਇਹ ਨਾ, ਉਹ ਤਾਂ ਹੁਣ ਆਪਣੀ ਪੰਜਾਬ ਸਰਕਾਰ ਕਰ ਸਕਦੀ।
ਹਾਂ ਜੀ ਹਾਂ, ਉਹੀ ਗੱਲ ਕਰਦੇ ਆ।
ਹਾਂ।
ਪੰਜਾਬ ਸਰਕਾਰ ਤਾਂ ਆਪ ਦਿੱਲੀ ਦੇ ਉਹਦੇ ਚ ਵਿਕੀ ਵੀ ਆ।
ਪੰਜਾਬ ਸਰਕਾਰ ਜੇ ਆਪ ਸਹੀ ਨਹੀਂ ਤਾਂ ਦੂਏ ਨੂੰ ਕਿਆ ਸਹੀ ਕਰੂਗੀ?
ਉਹ ਤਾਂ ਆਪ ਦਾਰੂ ਪੀਂਦਾ।
ਮੈਂ ਨਾ, ਆਹ ਮਹੀਨਾ ਕੁ ਹੋਇਆ, ਮੈਂ ਗਿਆ ਉੱਥੇ ਆਪਣਾ ਚੇਨਈ।
ਹਾਂ।
ਅੱਛਾ ਜੀ।
ਚੇਨਈ ਅਸੀਂ 25-30 ਕਿਲੋਮੀਟਰ ਮਾਲ ਪਹਿਲੋਂ ਖਾਲੀ ਕੀਤਾ ਤੇ
ਬਾਈ, ਇਹ ਬਾਪੂ ਆ ਪਲੀਏ ਤੋਂ, ਯੂਪੀ ਤੋਂ।
ਟਰਾਂਸਪੋਰਟ ਤੇ ਨਾ ਥੋੜ੍ਹਾ ਜਿਹਾ ਪਹਿਲੋਂ ਨਾਕਾ ਸੀਗਾ ਪੁਲਿਸ ਦਾ।
ਅੱਛਾ ਜੀ।
ਫਿਰ ਸਾਨੂੰ ਤੇ ਨਹੀਂ ਉਹਨਾਂ ਨੇ ਰੋਕਿਆ, ਮੈਂ ਤੈਨੂੰ ਆਖਿਆ ਵੀ ਮੈਂ ਅੱਗੇ ਜਾ ਕੇ ਗੱਡੀ ਹੱਥ ਚ ਲਾ ਤੀ।
ਹਾਂਜੀ।
ਤੇ ਮੈਂ ਕਿਹਾ ਵੀ ਇਹ ਕੀ ਚੈੱਕ ਕਰਦੇ ਨੇ? ਕਹਿੰਦਾ ਇਹ ਪੁੜੀਆਂ ਤਮਾਕੂ ਵਾਲੀਆਂ, ਅੱਛਾ। ਤਮਾਕੂ ਪੁੜੀਆਂ।
ਹਾਂ।
ਮੈਂ ਕਿਹਾ ਕਿਉਂ? ਕਹਿੰਦਾ ਇੱਧਰ ਨਹੀਂ, ਇੱਧਰ। ਮੈਂ ਕਿਹਾ ਯਾਰ ਤੁਹਾਡੇ ਨਾਲੋਂ ਤਾਂ ਫਿਰ ਇਹ ਚੰਗੇ ਨੇ।
ਦੇਖ ਲਓ।
ਹੈਂ?
ਹਾਂ।
ਕਿਹੜੀ ਜਗ੍ਹਾ?
ਤਮਿਲਨਾਡੂ ਚ।
ਅੱਛਾ, ਤਮਿਲਨਾਡੂ ਚ।
ਚੇਨਈ।
ਹਾਂ, ਹਾਂ।
ਬਕਾਇਦਾ ਨਾਕਾ ਲੱਗਾ।
ਅੱਛਾ।
ਫੜ ਲੈਂਦੇ ਨੇ ਉਹ, ਹਾਂ। ਕਹਿੰਦਾ ਚਲੋ ਸਾਨੂੰ ਤਾਂ ਉਹਨਾਂ ਨੇ ਵੇਖਿਆ ਵੀ ਨਹੀਂ ਰੋਕੀ ਸਾਡੀ ਗੱਡੀ, ਸਰਦਾਰ ਨੇ ਵੀ ਨਹੀਂ, ਇਹ ਕਿਹੜਾ
ਹਾਂ ਵੀ।
ਹੋਰ ਗੱਡੀਆਂ ਜਿਹੜੀਆਂ ਆਉਣ, ਛੋਟੀਆਂ ਗੱਡੀਆਂ ਨੂੰ ਰੋਕ ਰੋਕ ਕੇ ਸਾਈਡ ਤੇ ਲਵਾ ਕੇ ਚੈੱਕ ਕਰੀਦਾ। ਮੈਂ ਟਰਾਂਸਪੋਰਟ ਨੂੰ ਪੁੱਛਿਆ, ਮੈਂ ਕਿਹਾ ਯਾਰ ਇਹ ਕੀ ਕਰੀ ਜਾਂਦੇ ਤੁਸੀਂ, ਕਿਉਂ ਪਰੇਸ਼ਾਨ ਕਰਦੇ? ਕਹਿੰਦਾ ਪਰੇਸ਼ਾਨ ਕੁਛ
ਹਾਂ, ਉਹਨਾਂ ਦਾ ਤਾਂ ਦਰਬਾਰ ਸਾਹਿਬ ਦੇ ਲਾਗੇ ਵਿਕੀ ਜਾਂਦਾ।
ਬਾਪੂ ਜੀ ਕਾਨਪੁਰ ਚਲੇ ਗਏ, ਗੱਡੀ ਖਾਲੀ ਕਰਕੇ ਸਾਨੂੰ ਮਾਲ ਬਣਿਆ ਉਨਾਵ। ਉਨਾਵ ਚਲੇ ਗਏ ਜੀ ਅਸੀਂ ਉਨਾਵ। ਉਨਾਵ ਗੱਡੀ ਲਾ ਤੀ ਭਰਨ, ਸਮੈਲ ਜਿਹੀ ਆਈ ਜਾਵੇ ਉੱਥੇ।
ਅੱਛਾ।
ਚੱਲ, ਮੈਂ ਉੱਥੇ ਫੈਕਟਰੀ ਵਾਲੇ ਜਦੋਂ ਭਰਦੇ ਤੇ ਲੇਬਰ ਵਾਲੇ ਨੂੰ ਮੈਂ ਕਿਹਾ ਵੀ ਆਹ ਸਮੈਲ ਕਾਹਦੀ ਆਈ ਜਾਂਦੀ ਗੰਦੀ ਜਿਹੀ? ਕਹਿੰਦਾ ਜੀ ਉਰੇ ਫੈਕਟਰੀਆਂ ਐ ਮਾਸ ਵਾਲੀਆਂ, ਹਾਂ, ਡੰਗਰ ਵੱਢਣ ਵਾਲੀਆਂ। ਉੱਦਾਂ ਤਾਂ ਬਹੁਤ ਰੌਲਾ ਪਾਉਂਦੇ ਆ, ਉਹੀ ਸਾਲੀਆਂ ਬੰਦ ਕਰਾ ਲਓ। ਪਰ ਉਹ ਫੈਕਟਰੀਆਂ ਉਹ ਸਾਰੀਆਂ ਹੀ ਹਿੰਦੂਆਂ ਦੀਆਂ।
ਹਾਂ, ਹਿੰਦੂਆਂ ਦੇ ਆ। ਲਾਇਸੈਂਸ ਸਾਰੇ ਹਿੰਦੂਆਂ ਦੇ ਨਾਲ।
ਸਾਰੇ ਹਿੰਦੂਆਂ ਦੇ ਲਾਇਸੈਂਸ ਆ।
ਹੁਣ ਫੜੇ ਨਹੀਂ ਗਏ ਆਪਣੇ, 185 ਟਨ ਯੂਪੀ ਚ ਫੜਿਆ ਗਿਆ।
ਯੂਪੀ ਚ ਫੜਿਆ ਗਿਆ।
ਉਹ ਸਾਰੇ ਹਿੰਦੂ ਵੱਢਣ ਵਾਲੇ, ਹਾਂ ਜੀ। ਹੁਣ ਸਾਰੇ।
ਤੇ ਇੱਕ ਇੱਧਰ ਰੋਕਦੇ ਹੁੰਦੇ ਸੀ ਆਪਣਾ ਹਰਿਆਣਾ ਰੋਡ ਤੇ, ਜੀਂਦ ਰੋਡ ਤੇ, ਉਹ ਗੱਡੀ ਦੇ ਥੱਲੇ ਮਾਰਦੇ ਨੇ ਸਰੀਆ ਜਿਹਾ ਵਗ੍ਹਾ ਕੇ।
ਸਪਲਾਇਰ।
ਉਹ ਬੰਦੇ ਉਹ ਫੜਨ ਦੀ ਆੜ 'ਚ ਉਹ ਖੁਦ ਕੰਮ ਕਰਦੇ ਸੀ ਆਪ।
ਹਾਂ।
ਉਹ ਵੀ ਫੜੇ ਗਏ।
ਗਊ ਰਕਸ਼ਾ ਵਾਲੇ।
ਰਕਸ਼ਾ ਵਾਲੇ। ਉਹ ਖੁਦ ਵੇਚਦੇ ਤੇ ਗਾਵਾਂ, ਮੱਝਾਂ ਗਾਵਾਂ।
ਮੈਂ ਤੈਨੂੰ ਦੱਸਣਾ, ਬੜੇ ਚਿਰ ਦੀ ਗੱਲ ਹੈ।
ਹਾਂ ਜੀ।
ਤੇ ਨਾ ਸਾਡੇ ਸਾਂਢੂ ਨੇ ਜਾਣਾ ਸੀ ਜ਼ਮੀਨ ਵੇਚ ਕੇ ਪੰਜਾਬ। ਸਾਡੇ ਏਰੀਏ 'ਚ ਹੁੰਦਾ ਗੰਨਾ, ਤੇ ਗੰਨਾ ਜਿਹੜਾ ਨਾ ਉਹ ਹਲ ਨਾਲ ਜ਼ਿਆਦਾ ਵਧੀਆ ਵਾਹਿਆ ਜਾਂਦਾ, ਹਾਂ ਜੀ। ਮਿੱਟੀ ਚੜ੍ਹਾਉਂਦੇ।
ਹਾਂ ਜੀ, ਹਾਂ।
ਟਰੈਕਟਰ ਨਾਲ ਵਾਹੀ ਦਾ ਤਾਂ ਫਿਰ ਮੋੜਾਂ ਤੇ ਟੁੱਟ ਜਾਂਦਾ।
ਟੁੱਟ ਜਾਂਦਾ ਜੀ, ਹਾਂ।
اوہدے کول بولد سیگے۔
اچھا جی۔
میرا چھوٹا بھرا کہن لگا وی میں بولد نہ لے آئیے۔ میں کہیا لے آؤ، ویکھ لو چنگے نیں۔ ٹھیک اے۔ میرا چھوٹا منڈا سیگا 12-13 سالاں دا، اوہ چاچا بھتیجا دوویں چلے گئے۔ اوہ ہن چھوٹا سی۔ اوہ 25-30 کلومیٹر تک اوہنے تر کے آئے پٹار تک، تے کہندا، "چاچا، ہن تاں میں تاں نہیں تر سکدا، تے ٹیمپو کر لئیے۔" ٹیمپو چ چڑھا لئے اوہناں۔ بھیرا پیندا 15 کلومیٹر پلی توں پچھے۔ اوتھے اوہناں نوں روک لیا۔ اوہ ہن پینڈو بندے ہن، جے تے ساڈے ورگا ہوندا تاں اوہناں دی بھین دی لن مار دیندا۔ ہاں۔ تے اوہ نا اوہناں نوں پریشان بڑا کیتا۔ اچھا جی۔ بجرنگ دل تے آہی جیہڑے کردے کردے دی 100 روپیہ لے گئے۔
اچھا جی۔
میں جدوں گھر گیا تے پہلوں فون فان تے ہوندے نہیں سن۔
ہاں جی۔
تے میں کہیا یار، کہندے کہ ایہہ منڈا دسن لگ پئے، اوتھے روک لیا اوہناں، پریشان کیتا، 100 روپیہ لے لیا۔ میں کہیا تسیں کیوں دتا؟ اوتھے یار کھہرا والیاں دا ناں لے لیندے تسیں۔
ہاں، ہاں۔
اوہ تگڑے سردار نیں۔ چلو کوئی نہیں گل۔
جیویں بساں چلدیاں۔
آہو۔
کھہرا۔
آہو۔ ہاں۔ اک دن دی کی گل ہوئی، ایداں ای تہاڈے ورگے جداں آپاں بیٹھے آں ڈرائیور۔
ہاں جی۔
ہے تاں مونا ای سی، سردار سی اپنا، ہاں جی۔ تے کہندا وی اسیں ناگور توں نا بلد لد سی مہاراشٹر توں۔
اچھا جی۔
مہاراشٹر چ اجے وی واہی کردے نیں بلداں نال۔
ہاں، ہاں۔ اوہدے دوڑاں وی ہوندیاں۔
ہاں، اوتھے نا کہندا شیو سینا والے نے نا اوہ لیا سیگا نیتے نے سٹے۔
اچھا جی۔
کہندا اوہناں نے ناکا لایا سی اپنا ٹول تے۔ جدوں گڈیاں، دو گڈیاں سی کہندا۔
ہاں جی۔
ٹول تے پہنچیاں، رکوا لئیاں، تھانے لیاندیاں، لاہ لئے ڈنگر۔ کہندا اسیں آکھیا وی ہن نہیں چھڈنا۔
ہاں جی۔
پر جج بڑا چنگا سی، کہندا جدوں لے کے گئے تاں جاندے جج اوہناں نوں پے گیا۔
اچھا جی۔
کہندا لے آئے ایہناں نوں بنھ کے۔
اچھا۔
تے کہندا اوہناں تسلی دتی سانوں، کہندا کوئی گل نہیں، میں چھڈ داں گا تہانوں۔ ہاں۔ اوہنوں آہندا اے، اوہنے اینا بے عزتی کیتی، کہندا تینوں بھین چود ایتھے جیہڑے ترے پھردے نیں آوارہ ڈنگر، ایہہ نہیں دکھدے؟
ایہہ نہیں دکھدے، بالکل صحیح اے جی گل ایہہ۔
ہاں۔
کہندا اوتھے نا سردار the hotel سی۔
ہاں جی۔
جج نے اوہنوں سدیا۔
ہاں۔
کہ سردار جی، دیکھ کے مینوں دس وی ایہہ ڈنگر وڈھن والے نیں کہ دوجے نیں؟
ددھ والے۔
نہیں، واہن والے سی نا۔
اچھا، بلد سی، ٹھیک اے۔
بلد سی۔
تے کہندا وی ودھیا دانا نال لے کے جنہاں دا ویچنے سی، تے ہن بھکھے تھوڑی رکھنے۔
ہاں۔
کہندا ویکھ کے سردار اوہ کہن لگا وی ایہہ تے بہت مہنگے نیں تے ایہہ تے ایہو جیہے ڈنگراں نوں پٹھے اسیں نہیں پاؤندے، دانا نہیں پاؤندے۔
جے لئی پھردے آ نال۔
ہاں۔
جج نے تدے ای لکھ دتا تے کہندا سانوں ضمانت دے دتی، جاؤ کوئی گل نہیں، جا کے اپنا ڈنگر لا لو۔ کہندا فیر اوتھے سانوں نا دسیا لوکل بندیاں نے۔
ہاں۔
کہندا ایہہ بھین دا یار کی کردا، جیہڑیاں راجستھان گڈیاں والے نہیں ہوندے، اوہناں نال رلیا وی ادھے پیسے تسیں رکھیو، تسیں ویچیو ایہناں نوں، گھم گھم کے ویچدے نیں نا، ساڈے یو پی چ وی آؤندے نیں ویچن۔
ہاں، ہاں، ہاں۔
ہاں، ہاں، ہاں۔
آہ حال نیں ایہناں دے۔
صحیح گل اے۔ آہ ہن تسیں دیکھ لو، من لو کوئی روڈ۔
ਸਹੀ ਗੱਲ
ਏ। ਇਹ کہندا نے جدوں ساڈے ਗੁਰੂ ਨੇ کہہ تا وی اوہ فیر دُدھ توں بناں کسے کم فیر اوہدا کی اے؟
کسے کم نہیں۔ ہاں، فیر اوہ تے
یا فیر اوہنوں سنبھالو، بنھو۔ ہن ساڈے اوتھے نا اک وچھی کوئی چھڈ گیا۔ مری جیہی سی، ہے اوہ جرسی سی، مطلب دوغلی جیہی سی۔ ساڈی ماتا سیگی، تینوں پتا ای اے بزرگاں نوں تھوڑا ایہناں چیزاں دا زیادہ، اوہنے بنھ لئی۔ اوہ مہینے کو بعد ساڈی ماتا بیمار ہو گئی۔ اوہدے بعد چ ہن گھر میری گھر دی اکلی سی۔
ہاں جی۔
بڑے لوکاں نوں کہیا وی لے جاؤ، لے جاؤ، کسے نے کوئی نہیں منیا۔
اچھا جی۔
میں کہیا ہن ایداں کر، ایہدی سیوا کر، دانے پانی ولوں تاں بالکل نہ ایہنوں، اسیں تاں تیل تول وی چنگا دتا۔
اک منٹ باپو۔ ہیلو۔
ہاں جی مترو، نہا دھو کے ہو گئے آپاں ready. R for ready, tit for tat.
اوہی اے، پچھلے چکر وی آیا تا ایہہ۔
ਯਾਰ ਦਈਂ ਮਾੜਾ ਜਿਹਾ ਪੱਲਾ, ਪੱਲਾ ਉਠਾਈ ਲੈ। ਇਹ ਬਾਈ, ਬਾਈ ਖਾ ਰਿਹਾ ਇਡਲੀ। इडली बोलते, क्या बोलते हैं इसको? इडली?
हाँ, इडली।
इडली।
चलिए, आपको दें?
ना ना, हम तो अभी रोटी खा के आए। कितना हो गया?
20 रुपये।
اوہنے ماڈل آ۔
لو وی مترو۔
ایہہ اپنے یار نے ویکھ لینا، یار نے، کی ناں تیرا؟ ارے اوہ منڈا آؤندا پنجابوں چول لے کے۔
اچھا۔
کوئی نہیں، فیر ملدے آں۔
ٹھیک اے جی۔ رنجیت بائی ملیا اوہنوں، میں پہلاں ویڈیو بناؤندا پیا سیگا انسٹا واسطے یونیورسٹی والی، تے بائی کہندا میں ویڈیو دیکھدا۔ بائی چلیا ایدھر نوں گڈی لے کے۔
چلیا تاں میں چھوٹی گڈی لے کے آیا۔
اچھا، اچھا۔
اچھا۔
کار لے کے آیا۔
ٹھیک، ٹھیک۔
تے ہور بائی، ٹھیک ٹھاک؟
ودھیا، ودھیا، اکدم ٹھیک ٹھاک۔
کل پرسوں نوں آؤ، ہاں، پرسوں نوں آؤگا ولاگ، اوہدے چ پا داں گے کلپ۔
کوئی نہیں، کوئی نہیں، میں اوہنوں کہہ دوں اپنے یار نوں۔
ہاں۔
اوہ پنجابوں آؤندا چول لے کے ترن تارنوں، امرتسروں۔
ٹھیک اے، ٹھیک اے۔
اوہ ایتکی آلو لد کے نہیں آیا۔
اچھا، کیہڑا؟
اوہ فوجی منڈا۔
اچھا، اچھا۔
میں نال ای میں گڈی لئی سی نے۔
One, two.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।